ਸੋ ਦੋਸਤੋ, ਜਿਹੜੀ ਅੱਜ ਦੀ ਘਟਨਾ ਹੈਗੀ ਹੈ ਨਾ, ਅੱਜ ਦੀ ਜਿਹੜੀ ਸਟੋਰੀ ਹੈ, ਇੱਕ ਕ੍ਰਾਈਮ ਸਟੋਰੀ ਆਪਾਂ ਕਵਰ ਕਰ ਰਹੇ ਹੈਗੇ ਆ। ਇਹ ਕੀ ਸੀਗਾ, ਇੱਕ ਯੂਪੀ ਦੀ ਘਟਨਾ ਹੋਈ ਸੀ। ਯੂਪੀ ਦਾ ਇੱਕ ਪੰਦਰਾਂ ਅਪ੍ਰੈਲ ਦੋ ਹਜ਼ਾਰ ਅੱਠ ਦੇ ਵਿੱਚ ਨਾ ਯੂਪੀ ਦਾ ਅਮਰੋਹਾ ਇੱਕ ਜ਼ਿਲ੍ਹਾ ਹੈਗਾ, ਉੱਥੇ ਇੱਕ ਪਿੰਡ ਸੀਗਾ ਛੋਟਾ ਜਿਹਦਾ ਨਾਮ ਸੀਗਾ ਬਾਮਨਖੇੜੀ। ਉੱਥੇ ਇੱਕ ਪੱਚੀ ਸਾਲ ਦੀ ਇੱਕ ਕੁੜੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਸ਼ਬਨਮ, ਮੁਸਲਮਾਨ ਫੈਮਿਲੀ ਦੇ ਵਿੱਚੋਂ ਹੁੰਦੀ ਹੈ। ਉਹ ਕੀ ਹੈ, ਰਾਤ ਨੂੰ ਦੋ ਤੋਂ ਢਾਈ ਵਜੇ ਦਾ ਟਾਈਮ ਹੁੰਦਾ ਜਦੋਂ ਕਿ ਉਹ ਬਹੁਤ ਜ਼ਿਆਦਾ ਚੀਕਾਂ ਮਾਰਨੀਆਂ ਸਟਾਰਟ ਕਰ ਦਿੰਦੀ ਹੈ। ਜਦੋਂ ਲੋਕ ਉਹ ਆਸ-ਪਾਸ ਦੇ ਇਕੱਠੇ ਹੁੰਦੇ ਆ, ਦੇਖਦੇ ਆ, ਤਾਂ ਪਤਾ ਲੱਗਦਾ ਹੈਗਾ ਕਿ ਉਹਦੇ ਪਰਿਵਾਰ ਦੇ ਜਿਹੜੇ ਸੱਤ ਮੈਂਬਰ ਹੈਗੇ ਆ, ਉਹਨਾਂ ਦਾ ਕਤਲ ਹੋਇਆ ਪਿਆ ਹੈਗਾ। ਤਾਂ ਪੂਰੇ ਪਰਿਵਾਰ ਦੇ ਵਿੱਚ ਉਹ ਇਕੱਲੀ ਉਹ ਕੁੜੀ ਬਚਦੀ ਹੈ ਜਿਹਦਾ ਕਿ ਜਿੰਦਾ ਬਚੀ ਹੁੰਦੀ ਹੈ, ਬਾਕੀ ਪੂਰੇ ਪਰਿਵਾਰ ਨੂੰ ਮਾਰ ਦਿੱਤਾ ਜਾਂਦਾ ਹੈਗਾ। ਇਹਦੇ ਵਿੱਚ ਜਿਹੜੇ ਕਤਲ ਹੋਣ ਵਾਲੇ ਜਿਹੜੇ ਹੈਗੇ ਸੀਗੇ, ਜਿਹੜੇ ਸ਼ਬਨਮ ਦੇ ਜਿਹੜੇ ਮਾਤਾ ਪਿਤਾ ਹੈਗੇ ਸੀ, ਦੋ ਭਰਾ ਸੀ, ਇੱਕ ਭਾਬੀ ਅਤੇ ਨਾਲ ਕੀ ਕਜ਼ਨ ਸਿਸਟਰ ਉਹਦੀ ਸੀ, ਮਾਸੀ ਦੀ ਬੇਟੀ ਸੀਗੀ, ਅਤੇ ਇੱਕ ਜਿਹੜਾ ਉਹਦਾ ਭਤੀਜਾ ਸੀ ਜਿਹੜਾ ਕਿ ਬਿਲਕੁਲ ਅੱਠ ਕੁ ਮਹੀਨੇ ਦਾ ਹੈਗਾ ਸੀ। ਸੋ ਇੰਨੇ ਲੋਕਾਂ ਦਾ ਜਦੋਂ ਕਤਲ ਹੁੰਦਾ ਤਾਂ ਪੂਰਾ ਜਿਹੜਾ ਯੂਪੀ ਹੈਗਾ ਉਹ ਦਹਿਲ ਜਾਂਦਾ ਇਸ ਦੇ ਵਿੱਚ। ਇਹ ਪੂਰੀ ਘਟਨਾ ਜਿਹੜੀ ਹੈਗੀ ਹੈ ਪੂਰੇ ਏਰੀਏ 'ਚ ਫੈਲ ਜਾਂਦੀ ਹੈ ਕਿ ਪੂਰੇ ਘਰ ਦੇ ਜਿਹੜਾ ਪਰਿਵਾਰ ਹੈਗਾ ਉਹਨੂੰ ਮਾਰ ਦਿੱਤਾ ਗਿਆ ਹੈਗਾ। ਤਾਂ ਜਿਹੜੀ ਸ਼ਬਨਮ ਹੈ, ਇਹਦਾ ਕਹਿਣਾ ਇਹ ਸੀਗਾ ਕਿ ਜਦੋਂ ਇਹ ਕਤਲ ਹੋਏ ਹੈਗੇ ਤਾਂ ਉਹ ਬਾਥਰੂਮ ਦੇ ਵਿੱਚ ਹੈਗੀ ਸੀ, ਉਹ ਆਪਣੇ ਕੱਪੜੇ ਚੇਂਜ ਕਰ ਰਹੀ ਸੀ, ਤਾਂ ਉਦੋਂ ਕੋਈ ਉਹਦੇ ਘਰ ਦੇ ਵਿੱਚ ਦਾਖਲ ਹੋਇਆ, ਕੁਝ ਲੋਕ ਦਾਖਲ ਹੋਏ ਅਤੇ ਉਹਨਾਂ ਨੇ ਪੂਰੇ ਪਰਿਵਾਰ ਨੂੰ ਮਾਰ ਦਿੱਤਾ। ਪਰਿਵਾਰ ਦੇ ਵਿੱਚ ਕੀ ਸੀਗਾ, ਬਾਕੀ ਪੂਰੇ ਪਰਿਵਾਰ ਦੇ ਜਿਹੜੇ ਗਲੇ ਕੱਟੇ ਹੋਏ ਸੀਗੇ, ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਗਲਾ ਕੱਟਿਆ ਹੋਇਆ ਸੀਗਾ, ਅਤੇ ਜਿਹੜਾ ਇੱਕ ਬੱਚਾ ਹੈਗਾ ਸੀ ਉਹਦਾ ਗਲਾ ਦਬਾ ਕੇ ਹੱਤਿਆ ਕੀਤੀ ਗਈ ਸੀ ਜਿਹੜਾ ਕਿ ਅੱਠ ਮਹੀਨੇ ਦਾ ਸੀਗਾ। ਸੋ ਪੂਰਾ ਖੌਫ ਇਹਦਾ ਫੈਲ ਗਿਆ ਪੂਰੇ ਏਰੀਏ ਦੇ ਵਿੱਚ, ਪੂਰੇ ਯੂਪੀ ਦੇ ਵਿੱਚ ਇਹਦਾ ਖੌਫ ਫੈਲ ਗਿਆ। ਪੁਲਿਸ ਦੇ ਨਾਲ ਨਾਲ ਜਿਹੜੇ ਰਾਜਨੀਤਿਕ ਲੇ ਨੇਤਾ ਜਿਹੜੇ ਹੈਗੇ ਸੀਗੇ ਉਹ ਵੀ ਇਸ ਘਟਨਾ ਤੋਂ ਹਿੱਲ ਗਏ ਸੀਗੇ। ਤਾਂ ਯੂਪੀ ਦੇ ਜੋ ਜੋ ਉਸ ਟਾਈਮ ਦੇ ਪੀ ਐਮ ਸੀਗੀ ਮਾਇਆਵਤੀ ਸੀਗੀ, ਉਹ ਵੀ ਇਸ ਘਟਨਾ ਦਾ ਜਾਇਜ਼ਾ ਲੈਣ ਲਈ ਉੱਥੇ ਆਈ ਸੀਗੀ। ਤਾਂ ਇਹਦੇ 'ਚ ਪਤਾ ਲੱਗਦਾ ਹੈਗਾ ਕਿ ਜਦੋਂ ਜਿਹੜੀ ਸ਼ਬਨਮ ਹੈਗੀ ਸੀ ਨਾ, ਉਹ ਇੱਕ ਤਿੰਨ ਮਹੀਨੇ ਦੀ ਪ੍ਰੈਗਨੈਂਟ ਵੀ ਹੈਗੀ ਸੀ ਉਸ ਟਾਈਮ ਜਦੋਂ ਇਹ ਘਟਨਾ ਹੋਈ ਹੈ। ਰੋ ਰਹੀ ਹੁੰਦੀ ਹੈ ਬਹੁਤ ਜ਼ਿਆਦਾ। ਸ਼ਬਨਮ ਦਾ ਇਹ ਕਹਿਣਾ ਸੀਗਾ ਜਾਂ ਸਾਰਿਆਂ ਨੇ ਕਿਆਸ ਲਗਾਏ ਜਾ ਰਹੇ ਸੀਗੇ ਕਿ ਇਹ ਕਤਲ ਜਿਹੜੇ ਹੈਗੇ ਆ ਇਹ ਲੁੱਟ ਪਾਟ ਦੇ ਲੁੱਟ ਲੁੱਟ ਮਾਰ ਦੀ ਘਟਨਾ ਦੇ ਕਰਕੇ ਹੋਏ ਹੈਗੇ, ਕਿ ਲੁੱਟਣ ਦੇ ਹੀ ਉਹ ਆਏ ਸੀਗੇ। ਪਰ ਜਦੋਂ ਇਹਦੀ ਇਨਕੁਆਇਰੀ ਕੀਤੀ ਜਾਂਦੀ ਹੈ, ਸਾਰਾ ਕੁਛ ਉੱਥੇ ਚੈੱਕ ਕੀਤਾ ਜਾਂਦਾ, ਤਾਂ ਕੁਛ ਵੀ ਇੱਕ ਰੁਪਿਆ ਵੀ ਘਰ ਦੇ ਵਿੱਚੋਂ ਗਾਇਬ ਨਹੀਂ ਹੋਇਆ ਹੁੰਦਾ, ਇੱਕ ਵੀ ਇੱਕ ਵੀ ਚੀਜ਼ ਘਰ ਦੇ ਵਿੱਚ ਚੋਰੀ ਨਹੀਂ ਹੋਈ ਹੁੰਦੀ। ਤਾਂ ਪੁਲਿਸ ਬਹੁਤ ਜ਼ਿਆਦਾ ਹਿੱਲ ਜਾਂਦੀ ਹੈ, ਲੋਕ ਵੀ ਹਿੱਲ ਜਾਂਦੇ ਕਿ ਇਹ ਕਤਲ ਕੀਤੇ ਤਾਂ ਕੀਤੇ ਕਿਉਂ ਹੈ, ਕਿ ਇੱਕ ਬੱਚੇ ਨੂੰ ਵੀ ਨਹੀਂ ਬਖਸ਼ਿਆ ਇਸ ਇਸ ਘਟਨਾ ਦੇ ਵਿੱਚ। ਤਾਂ ਕੀ ਨਾ ਸ਼ਬਨਮ ਜਿਹੜੀ ਹੈਗੀ ਆ ਉਹ ਵਾਰ-ਵਾਰ ਬਿਆਨ ਦੇ ਰਹੀ ਸੀ, ਬਹੁਤ ਜ਼ਿਆਦਾ ਰੋ ਰਹੀ ਹੈਗੀ ਸੀ, ਤਾਂ ਲੋਕਾਂ ਦੀ ਹਮਦਰਦੀ ਵੀ ਸ਼ਬਨਮ ਦੇ ਲਈ ਬਹੁਤ ਜ਼ਿਆਦਾ ਹੋ ਗਈ ਕਿ ਇਹ ਕੁੜੀ ਇਕੱਲੀ ਬਚੀ ਹੈਗੀ ਆ, ਇਹਦਾ ਕੀ ਬਣੂਗਾ ਹੈਗਾ। ਲੋਕ ਵੀ ਬਹੁਤ ਜ਼ਿਆਦਾ ਸ਼ਬਨਮ ਦੇ ਪੱਖ ਦੇ ਹੋ ਗਏ। ਉਹਨਾਂ ਨੂੰ ਸਭ ਨੂੰ ਇਹ ਸੋਚ ਸੋਚ ਕੇ ਲੱਗਦਾ ਸੀ ਕਿ ਸ਼ਬਨਮ ਜਿਹੜੀ ਹੈਗੀ ਆ ਬੇਗੁਨਾਹ ਹੈਗੀ ਆ, ਵਿਚਾਰੀ ਬਚ ਗਈ ਹੈਗੀ ਹੈ ਅਤੇ ਕਿਵੇਂ ਆਪਣੀ ਜ਼ਿੰਦਗੀ ਜ਼ਿੰਦਗੀ ਬਸਰ ਕਰੂਗੀ, ਕਿੱਦਾਂ ਜ਼ਿੰਦਗੀ ਕੱਟੂਗੀ। ਬਟ ਉਹਦੀ ਜਿਹੜੀ ਪ੍ਰੈਗਨੈਂਸੀ ਹੈਗੀ ਉਹਦੇ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਸੀ।
ਤਾਂ ਜਦੋਂ ਉਹਦਾ ਮੈਡੀਕਲ ਚੈੱਕਅਪ ਹੁੰਦਾ, ਮੈਡੀਕਲ ਦੇ ਵਿੱਚ ਉਹ ਪ੍ਰੈਗਨੈਂਟ ਆਉਂਦੀ ਹੈ, ਤਾਂ ਪੁਲਿਸ ਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਕਿਉਂਕਿ ਇੱਕ ਅਨਮੈਰਿਡ ਕੁੜੀ ਹੈ, ਪੱਚੀ ਸਾਲ ਦੀ ਕੁੜੀ ਹੈਗੀ ਹੈ, ਜਿਹਦੀ ਕਿ ਜਿਹੜੀ ਅਨਮੈਰਿਡ ਹੋਣ ਦੇ ਬਾਵਜੂਦ ਵੀ ਉਹ ਤਿੰਨ ਮਹੀਨੇ ਪ੍ਰੈਗਨੈਂਟ ਹੈਗੀ ਹੈ। ਪੁਲਿਸ ਨੂੰ ਥੋੜ੍ਹਾ ਜਿਹਾ ਸ਼ੱਕ ਹੁੰਦਾ ਕਿ ਇਹ ਇਹਦੇ ਵਿੱਚ ਕਿਤੇ ਸ਼ਬਨਮ ਦਾ ਹੱਥ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਕੀ ਹੈ, ਪੁਲਿਸ ਦੇ ਪੁਲਿਸ ਨੂੰ ਸਖਤ ਹਦਾਇਤ ਇਹ ਸੀ ਕਿ ਉਹਨਾਂ ਨੇ ਸਖਤੀ ਨਾਲ ਇਹਨੂੰ ਕੋਈ ਪੁੱਛਗਿੱਛ ਨਹੀਂ ਕਰਨੀ ਹੈਗੀ, ਸ਼ਬਨਮ ਤੋਂ ਕੋਈ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਪੁੱਛਣਾ ਹੈਗਾ ਜਾਂ ਉਹਨੂੰ ਪਰੇਸ਼ਾਨ ਨਹੀਂ ਕਰਨਾ ਹੈਗਾ। ਤਾਂ ਇਸ ਚੀਜ਼ ਦਾ ਜਿਹੜੀ ਸ਼ਬਨਮ ਹੈਗੀ ਉਹ ਫਾਇਦਾ ਉਠਾ ਰਹੀ ਸੀ, ਉਹ ਹਰ ਟਾਈਮ ਰੋ ਰਹੀ ਸੀ, ਹਰ ਟਾਈਮ ਰੋਣ ਦਾ ਨਾਟਕ ਕਰ ਰਹੀ ਸੀਗੀ। ਤਾਂ ਪੁਲਿਸ ਨੂੰ ਕੀ ਹੋਇਆ ਕਿ ਸ਼ੱਕ ਹੋਇਆ ਕਿ ਇਹ ਇਕੱਲੀ ਕਿੱਦਾਂ ਬਚ ਗਈ ਤੇ ਰਾਤ ਦੇ ਦੋ ਤੋਂ ਢਾਈ ਵਜੇ ਦੇ ਕਰੀਬ ਇਸ ਟਾਈਮ ਦੇ ਵਿੱਚ ਕੋਈ ਵੀ ਕੁੜੀ ਹੈਗੀ ਜਿਹੜੀ ਬਾਥਰੂਮ ਦੇ ਵਿੱਚ ਕੀ ਕਰ ਰਹੀ ਸੀਗੀ ਬਾਥਰੂਮ ਦੇ ਵਿੱਚ, ਕਿਉਂਕਿ ਸੱਤ ਮੈਂਬਰਾਂ ਦਾ ਮਰ ਜਾਣਾ, ਪਰਿਵਾਰ ਦੇ ਸੱਤ ਲੋਕਾਂ ਨੂੰ ਕਤਲ ਕਰਨਾ, ਇਹ ਪੰਜ ਦਸ ਮਿੰਟ ਦਾ ਖੇਡ ਨਹੀਂ ਹੁੰਦਾ, ਇਹ ਬਹੁਤ ਲੰਬੇ ਟਾਈਮ ਦਾ ਖੇਡ ਹੁੰਦਾ। ਤਾਂ ਵੈਸੇ ਵੀ ਦੇਖਿਆ ਜਾਵੇ ਕਿ ਸੱਤ ਲੋਕਾਂ ਨੂੰ ਮਾਰਨਾ ਇੰਨੀ ਜਲਦੀ ਸੰਭਵ ਨਹੀਂ ਹੈਗਾ ਤੇ ਕੋਈ ਬਾਥਰੂਮ ਦੇ ਵਿੱਚ ਹੈਗਾ ਤੇ ਸੱਤ ਜਦੋਂ ਬਾਹਰ ਆਏਗਾ ਸੱਤ ਦੇ ਸੱਤ ਮੈਂਬਰ ਮਾਰੇ ਪਏ ਹੋਣ ਤੇ ਉਹਨੂੰ ਪਤਾ ਹੀ ਨਾ ਲੱਗਿਆ ਹੋਵੇ। ਤਾਂ ਪੁਲਿਸ ਨੇ ਕੀ ਕੀਤਾ, ਸ਼ਬਨਮ ਦਾ ਫੋਨ ਟਰੇਸ ਕੀਤਾ, ਫੋਨ ਦੀਆਂ ਡਿਟੇਲ ਦਿੱਤੀਆਂ। ਤਾਂ ਉਹਦੇ ਵਿੱਚ ਕੀ ਸੀਗਾ, ਜਦੋਂ ਕਤਲ ਹੋਣ ਤੋਂ ਪਹਿਲਾਂ ਮਤਲਬ ਸਾਢੇ ਕੁ ਗਿਆਰਾਂ ਵਜੇ ਤੋਂ ਕਾਲ ਕਰਨਾ ਸਟਾਰਟ ਕੀਤਾ, ਉਹ ਕਿਸੇ ਨੰਬਰ 'ਤੇ ਵਾਰ-ਵਾਰ ਕਾਲ ਕਰ ਰਹੀ ਸੀ, ਮੈਸੇਜ ਭੇਜ ਰਹੀ ਹੈਗੀ ਸੀ ਤੇ ਲਗਭਗ ਜਿਹੜੇ ਹੈਗਾ ਸੁਬਾਹ ਦੇ ਤਿੰਨ ਵਜੇ ਤੱਕ ਉਸ ਉਸ ਨੰਬਰ 'ਤੇ ਜਿਹੜੀ ਡਿਟੇਲ ਜਾਂਦੀ ਰਹੀ ਹੈਗੀ ਹੈ, ਜਾਂ ਕਿ ਕਤਲ ਹੋਣ ਤੋਂ ਬਾਅਦ ਤੱਕ ਵੀ ਉਹ ਉਹ ਨੰਬਰ 'ਤੇ ਕਾਲ 'ਤੇ ਮੈਸੇਜ ਹੁੰਦੇ ਰਹੇ ਹੈਗੇ। ਤਾਂ ਪੁਲਿਸ ਨੂੰ ਜਦੋਂ ਸ਼ੱਕ ਹੋਇਆ, ਉਹਨਾਂ ਨੇ ਦੇਖਿਆ ਕਿ ਕਿਸ ਦਾ ਨੰਬਰ ਹੈਗਾ, ਤਾਂ ਉਹ ਇੱਕ ਬੰਦਾ ਨਿਕਲਿਆ ਜਿਹਨੂੰ ਇਹ ਸ਼ਬਨਮ ਕਾਲ ਕਰ ਰਹੀ ਸੀ, ਮੈਸੇਜ ਕਰ ਰਹੀ ਸੀ, ਉਹ ਸੀਗਾ ਸਲੀਮ। ਸਲੀਮ ਬੰਦਾ ਇੱਕ ਉਹਦੇ ਸ਼ਹਿਰ ਤੋਂ, ਪਿੰਡ ਤੋਂ ਹੀ ਇੱਕ ਮੁੰਡਾ ਹੈਗਾ ਸੀ ਜਿਹਨੂੰ ਕਿ ਵਾਰ-ਵਾਰ ਉਹ ਕਾਲ ਕਰ ਰਹੀ ਸੀਗੀ। ਉਹ ਉਹਨੇ ਪੂਰੇ ਮੈਸੇਜ ਜਾਂ ਕਾਲ ਉਹਨੂੰ ਕੀਤੀਆਂ ਹੋਈਆਂ ਸੀਗੀਆਂ, ਜਿਹਦੇ ਕਿ ਪਤਾ ਲੱਗਾ ਕਿ ਜਿਹੜੇ ਸ਼ਬਨਮ ਤੇ ਜਿਹੜਾ ਸਲੀਮ ਹੈਗਾ ਇਹਨਾਂ ਦਾ ਅਫੇਅਰ ਚੱਲ ਰਿਹਾ ਹੈਗਾ ਸੀ। ਅਫੇਅਰ ਦੇ ਵਿੱਚ ਕੀ ਹੋਇਆ ਕਿ ਸਾਰਾ ਪਰਿਵਾਰ ਰਾਜੀ ਹੈਗਾ ਸੀ, ਬਟ ਸ਼ਬਨਮ ਦਾ ਜਿਹੜਾ ਭਰਾ ਤੇ ਭਾਬੀ ਜਿਹੜੇ ਹੈਗੇ ਸੀ ਜਾਂ ਦੋਨੋਂ ਭਰਾ ਹੈਗੇ ਸੀ, ਇਹ ਇਸ ਲਈ ਕਿ ਰਾਜੀ ਨਹੀਂ ਹੋ ਰਹੇ ਸੀ ਕਿ ਇਹ ਸਾਡੇ ਪਰਿਵਾਰ ਦੀ ਜਿਹੜੀ ਹੈਗੀ ਹੈ ਬੇਇੱਜ਼ਤੀ ਹੋ ਜਾਏਗੀ, ਇੱਜ਼ਤ ਦਾ ਸਵਾਲ ਹੈ ਕਿ ਆਪਾਂ ਸ਼ਬਨਮ ਨੂੰ ਵਿਆਹ ਨਹੀਂ ਕਰਨਾ ਹੈਗਾ ਉਹਦੇ ਨਾਲ। ਤਾਂ ਸ਼ਬਨਮ ਕੀ ਸੀਗਾ, ਪਰਿਵਾਰ ਦੇ ਨਾਲ ਬਗਾਵਤ ਵੀ ਨਹੀਂ ਕਰ ਸਕਦੀ, ਘਰ ਤੋਂ ਭੱਜ ਵੀ ਨਹੀਂ ਸਕਦੀ।